ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਹੁਤ ਵੱਡੀ ਖੁਸ਼ਖਬਰੀ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਤੇਰਾਂ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਰਿਹਾ ਹੋਣਗੇ, ਬਾਹਰ ਆਉਣ ਜਾ ਰਹੇ ਆ। ਇਹ ਆਪਣੇ ਸਿੱਖ ਨੌਜਵਾਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ ਤੇ ਆਪਣੇ ਸਾਰੇ ਪੰਜਾਬੀ ਭੈਣ ਭਰਾਵਾਂ ਵਾਸਤੇ, ਕਿਉਂਕਿ ਸਾਰਿਆਂ ਨੂੰ ਇੰਤਜ਼ਾਰ ਆ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊਗਾ, ਕਿਉਂਕਿ ਹਰ ਰੋਜ਼ ਵੀਡੀਓ ਹਫਤੇ ਵਿੱਚ ਇੱਕ ਨਾ ਇੱਕ ਅੱਧੀ ਵਾਇਰਲ ਹੁੰਦੀ ਹੈ ਵੀ ਅੰਮ੍ਰਿਤਪਾਲ ਬਾਹਰ ਆਉਣਗੇ, ਬਾਹਰ ਆਉਣਗੇ। ਪਰ ਜੋ ਹੁਣ ਕੋਰਟ ਦੀ ਸੁਣਵਾਈ ਜੋ ਬਾਰਾਂ ਤਰੀਕ ਨੂੰ ਰੱਖੀ ਗਈ ਸੀ, ਬਾਰਾਂ ਮਾਰਚ ਨੂੰ, ਪਰ ਅੰਮ੍ਰਿਤਪਾਲ ਸਿੰਘ ਕਹਿੰਦੇ ਆ ਵੀ ਜਿਵੇਂ ਤੇਰਾਂ ਤਰੀਕ ਨੂੰ ਬਾਹਰ ਆਉਣ ਜਾ ਰਹੇ ਆ, ਤੇਰਾਂ ਮਾਰਚ ਨੂੰ, ਬਾਰਾਂ ਤਰੀਕ ਨੂੰ ਸੁਣਵਾਈ ਆ। ਪਰ ਜਿਵੇਂ ਆਪਾਂ ਇਹ ਖਬਰ ਸੁਣੀ ਹੈ, ਤੁਰੰਤ ਤੁਹਾਡੇ ਨਾਲ ਸਾਂਝੀ ਕਰੀ ਆ। ਇਹ ਆਪਣੇ ਪੰਜਾਬੀ ਗੱਲਬਾਤ ਚੈਨਲ ਤੋਂ ਜੋ ਇਹ ਆਪਾਂ ਵੀਡੀਓ ਸੁਣੀ ਆ, ਜੋ ਆਪਣਾ ਇੱਕ ਸਿੱਖ ਨੌਜਵਾਨ ਆ ਜੋ, ਤਾਂ ਉਹਨੇ ਆਪਾਂ ਨੂੰ ਜੋ ਇਹ ਸਾਰੀ ਜਾਣਕਾਰੀ ਦੱਸੀ ਆ ਤੇ ਆਪਾਂ ਤੁਹਾਡੇ ਤੱਕ ਪਹੁੰਚਾ ਰਹੇ ਆ। ਗੱਲ ਹੁਣ ਇੰਨੀ ਕੁ, ਕਿਉਂਕਿ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੋਇਆ ਸੀ ਵੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ, ਕਿਉਂਕਿ ਉਹਦੇ ਵਿੱਚ ਚਾਲੀ ਦਿਨ ਗੈਰ ਹਾਜ਼ਰ ਅੰਮ੍ਰਿਤਪਾਲ। ਤਾਂ ਜੇ ਹੁਣ ਗੱਲ ਕਰੀਏ ਮੈਂਬਰਸ਼ਿਪ ਦੀ, ਕਿਉਂਕਿ ਮੈਂਬਰਸ਼ਿਪ ਤਾਂ ਆਪ ਹੀ ਰੱਦ ਹੋ ਸਕਦੀ ਹੈ, ਜਦੋਂ ਇਹਨਾਂ ਨੂੰ ਸਮਾਂ ਤਾਂ ਦਿੱਤਾ ਨਹੀਂ ਜਾਂਦਾ ਗੱਲਬਾਤ ਕਰਨ ਦਾ ਸੈਸ਼ਨ ਦੇ ਵਿੱਚ। ਕਿੰਨੇ ਵਾਰੀ ਅੰਮ੍ਰਿਤਪਾਲ ਨੇ ਪਟੀਸ਼ਨ ਪਾਤੀ ਹਾਈ ਕੋਰਟ ਦੇ ਵਿੱਚ, ਤਾਂ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਕਸੂਰ ਨਹੀਂ, ਇਹ ਸਰਕਾਰ ਦਾ ਕਸੂਰ ਆ, ਕਿਉਂਕਿ ਕਿੰਨੇ ਵਾਰੀ ਪਟੀਸ਼ਨ ਪਾਤੀ ਵੀ ਮੈਨੂੰ ਪੈਰੋਲ ਮਿਲਣੀ ਚਾਹੀਦੀ ਆ, ਚਾਹੇ ਦੋ ਘੰਟਿਆਂ ਦੀ ਮਿਲੇ ਚਾਹੇ ਸਾਰੇ ਦਿਨ ਦੀ ਵੀ, ਤਾਂ ਕਿ ਮੈਂ ਸੈਸ਼ਨ ਦੇ ਵਿੱਚ ਗੱਲਬਾਤ ਕਰ ਸਕਾਂ, ਕਿਉਂਕਿ ਇੱਕ ਮੈਂ ਵੀ ਜਿੱਤੇ ਹੋ ਜਿੱਤਾ ਹੋਇਆ ਨੁਮਾਇੰਦਾ, ਲੋਕਾਂ ਨੇ ਇੱਕ ਮੈਨੂੰ ਵੋਟਾਂ ਪਾ ਕੇ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਮੈਨੂੰ ਜਿਤਾਇਆ ਗਿਆ, ਚਾਰ ਲੱਖ ਸਤਾਨਵੇਂ ਹਜ਼ਾਰ ਸਾਰੀ ਵੋਟ ਪਈ ਸੀ। ਤਾਂ ਗੱਲ ਹੁਣ ਇੰਨੀ ਕੁ ਵੀ ਇੰਨਾ ਲੋਕਾਂ ਦਾ ਪਿਆਰ ਸਤਿਕਾਰ ਨਾਲ ਜਿਤਾਏ ਹੋਏ ਇੱਕ ਐਮਪੀ ਨੂੰ ਜੇਲ੍ਹ ਦੇ ਵਿੱਚ ਰੱਖ ਰੱਖਿਆ। ਤਾਂ ਗੱਲ ਹੁਣ ਇੰਨੀ ਕੁ, ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਹੈ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਜਾ ਰਹੀ ਸੀ, ਜਿਹਦਾ ਨਾਮ ਹੈ ਅਕਾਲੀ ਦਲ ਵਾਰਸ ਪੰਜਾਬ ਦੀ, ਜਦੋਂ ਨਵੀਂ ਪਾਰਟੀ ਦਾ ਆਗਾਜ਼ ਹੋਇਆ, ਤੁਰੰਤ ਇਹਨਾਂ ਨੂੰ ਭੜਕ ਲੱਗੀ, ਯੂਏਪੀਏ ਲਾਇਆ ਗਿਆ। ਉਦੋਂ ਪਹਿਲਾਂ ਐਨਐਸਏ ਲਾ ਕੇ ਖਾਲਿਸਤਾਨੀ ਕਹਿ ਕੇ ਜੇਲ੍ਹ 'ਚ ਸੁੱਟਿਆ। ਤਾਂ ਜਦੋਂ ਇਹਨਾਂ ਨੂੰ ਐਨਐਸਏ ਲਾਈ ਗਈ ਸੀ, ਉਦੋਂ ਯੂਏਪੀਏ ਕਿੱਥੇ ਗਿਆ ਸੀ? ਉਦੋਂ ਕਿਉਂ ਨਹੀਂ ਇਹਨਾਂ ਦੇ ਧਿਆਨ ਚ ਆਇਆ ਭਾਈ ਇੱਕ ਹੋਰ ਧਾਰਾ, ਇੱਕ ਹੋਰ ਕਸੂਰਵਾਰ ਆ, ਉਹ ਵੀ ਇਹਨਾਂ ਉੱਪਰ ਕੇਸ ਬਣਦਾ। ਬਾਅਦ ਦੇ ਵਿੱਚ ਇਹ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਤਾਂ ਇੱਕ ਹੱਤਿਆ ਦਾ ਕੇਸ ਲਾ ਦਿੰਦੇ ਆ, ਜੋ ਹਰੀ ਨਾਂ ਦਾ, ਗੁਰਪ੍ਰੀਤ ਨਾਂ ਦਾ ਇੱਕ ਹਰੀ ਨਾਂ ਦਾ ਸ਼ਖਸ ਆ ਜੋ। ਅੰਮ੍ਰਿਤਪਾਲ ਨਾਲ ਹੀ ਕਿਉਂ ਇੰਨੀ ਇਨਸਾਫੀ ਹੁੰਦੀ ਆ? ਕਿਉਂਕਿ ਉਹਦੇ ਵਾਸਤੇ ਕੋਈ ਕੋਰਟ ਅੱਡ ਨਹੀਂ ਹੈਗਾ। ਜੇ ਗੱਲ ਕਰੀਏ ਰਾਮ ਰਹੀਮ ਦੀ, ਉਹਨੂੰ ਪੈਰੋਲ ਮਿਲ ਜਾਂਦੀ ਆ ਸਾਲ ਦੇ ਵਿੱਚ ਬਾਰਾਂ ਵਾਰੀ, ਤਾਂ ਅੰਮ੍ਰਿਤਪਾਲ ਵਾਸਤੇ ਕੋਈ ਅੱਡ ਕਾਨੂੰਨ ਨਹੀਂ ਹੈਗਾ। ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਕਿਉਂ ਨਹੀਂ ਮਿਲਦੀ? ਕਿਉਂਕਿ ਰਾਮ ਰਹੀਮ ਨੂੰ, ਸਰਸੇ ਵਾਲਾ ਬਾਬਾ ਜਿਹੜਾ, ਉਹਦੇ ਤੇ ਵੀ ਪਤਾ ਆਪਾਂ ਨੂੰ ਜਬਰ ਜਨਾਹ ਦਾ ਕੇਸ ਆ, ਤਾਂ ਉਹਨੂੰ ਸਾਲ ਦੇ ਵਿੱਚ ਬਾਰਾਂ ਵਾਰੀ ਪੈਰੋਲ ਮਿਲ ਜਾਂਦੀ ਹੈ, ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਸਕਦੀ ਵੀ?
ਚਲੋ ਜੀ, ਜੋ ਹੁਣ ਇਹ ਖਬਰ ਆਈ ਹੈ ਸਾਹਮਣੇ, ਕਿਉਂਕਿ ਕਈ ਚੈਨਲਾਂ ਤੋਂ ਹਰ ਰੋਜ਼ ਵੀਡੀਓ ਵਾਇਰਲ ਹੁੰਦੀ, ਹਫ਼ਤੇ 'ਚ ਇੱਕ ਨਾ ਇੱਕ ਅੱਧੀ ਆਉਂਦੀ ਰਹਿੰਦੀ ਹੈ ਵੀ ਅੰਮ੍ਰਿਤਪਾਲ ਬਾਹਰ ਆਉਣਗੇ। ਜਿਹੜੀ ਹੁਣ ਇਹ ਪੰਜਾਬੀ ਗੱਲਬਾਤ ਚੈਨਲ ਤੋਂ ਜੋ ਵੀਡੀਓ ਆਈ ਹੈ ਸਾਹਮਣੇ, ਤਾਂ ਆਪਾਂ ਤੁਹਾਡੇ ਨਾਲ ਵਿਚਾਰ ਕਰੇ ਸਾਂਝੇ, ਤਾਂ ਕਹਿਣਾ ਹੁਣ ਇਹੀ ਬਣਦਾ ਵੀ Amritpal Singh ਤੇਰਾਂ ਤਰੀਕ ਨੂੰ ਬਾਹਰ ਆਉਣ ਜਾ ਰਹੇ ਆ। ਇਹ ਆਪਣੇ ਸਿੱਖ ਨੌਜਵਾਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਤੇ ਜਿਵੇਂ ਹੁਣ ਆਪਾਂ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਜੇ ਪੰਜਾਬ ਦੇ ਵਿੱਚ ਆ ਗਿਆ, ਪੰਜਾਬ ਦੀ ਗੱਲ ਕਰੂਗਾ, ਪੰਜਾਬ ਦੇ ਮੁੱਦੇ ਚੱਕਣੇ ਆ, ਨਸ਼ਾ, ਜਿਵੇਂ ਆਪਾਂ ਗੱਲ ਕਰੀਏ ਨਸ਼ਿਆਂ ਦੇ ਮੁੱਦਿਆਂ ਤੇ ਬੋਲਣਾਗਾ, ਤਾਂ ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਪੰਜਾਬ ਸਰਕਾਰ ਜੇ ਸੀਐਮ ਭਗਵੰਤ ਮਾਨ ਦੇ ਪਹਿਲੀ ਹੋਸ਼ ਉੱਡ ਜਾਂਦੇ, ਜਦੋਂ ਕਿਧਰੋਂ ਕੋਈ ਪਤਾ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਹੇ ਆ, ਤਾਂ ਤੁਰੰਤ ਇਹਨਾਂ ਨੂੰ ਜਦੋਂ ਪਤਾ ਲੱਗਦਾ ਕੋਈ ਨਾ ਕੋਈ ਉਹਦੇ ਉੱਤੇ ਦੋਸ਼ ਲਾ ਦਿੱਤਾ ਜਾਂਦਾ ਗਾ। ਪਹਿਲਾਂ ਯੂਏਪੀਏ ਲਾਇਆ ਗਿਆ, ਉਦੋਂ ਪਹਿਲਾਂ ਐਨਐਸਏ ਲਾਇਆ ਗਿਆ। ਤਾਂ ਜਦੋਂ ਆਪਣੀ ਮਰਜ਼ੀ ਨਾਲ ਹੀ ਅੰਦਰ ਰੱਖ ਰੱਖਿਆ, ਸੈਸ਼ਨ ਦੇ ਵਿੱਚ ਪੰਜ ਵਾਰੀ ਹਾਈ ਕੋਰਟ 'ਚ ਪਟੀਸ਼ਨ ਪਾਤੀ, ਕੋਈ ਸੁਣਵਾਈ ਨਹੀਂ ਹੋਈਗੀ। ਉਲਟਾ ਉੱਤੋਂ ਕਹਿ ਜਾਂਦਾ ਮੈਂਬਰਸ਼ਿਪ ਰੱਦ ਹੋ ਜੂਗੀ। ਜਦੋਂ ਸਮਾਂ ਹੀ ਨਹੀਂ ਦਿੱਤਾ ਜਾ ਰਿਹਾ ਬਾਈ, ਤਾਂ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਦਾ ਕਸੂਰ ਨਹੀਂ ਹੈਗਾ, ਸਰਕਾਰ ਦਾ ਕਸੂਰ ਹੈ, ਕਿਉਂਕਿ ਉਹਨੂੰ ਸੈਸ਼ਨ ਦੇ ਵਿੱਚ ਗੱਲਬਾਤ ਕਰਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਦੇਖਣਾ ਹੁਣ ਇਹ ਬਣਦਾ ਵੀ ਅੰਮ੍ਰਿਤਪਾਲ ਸਿੰਘ ਰਿਹਾ ਹੋਣਗੇ ਜਾਂ ਕਿ ਕੋਰਟ ਦੇ ਵਿੱਚ ਕੱਲੀ ਸੁਣਵਾਈ ਹੋਣੀ ਹੈ, ਕਿਉਂਕਿ ਬਹੁਤ ਵਾਰ ਸਮਾਂ ਦਿੱਤਾ ਗਿਆ ਇਸ ਲੋਟ ਤਾਂ, ਪਰ ਹਲੇ ਤੱਕ ਬਾਹਰ ਆਉਣ ਦੀ ਕੋਈ ਸੰਭਾਵਨਾ ਨਹੀਂ। ਪਰ ਜਿਵੇਂ ਇਹ ਚੈਨਲ ਤੋਂ, ਜੋ ਪੰਜਾਬੀ ਗੱਲਬਾਤ ਚੈਨਲ ਆ, ਤਾਂ ਉਹਦੇ ਤੇ ਇੱਕ ਵੀਡੀਓ ਜਾਰੀ ਹੁੰਦੀ ਆ ਤੇ ਇਹ ਘੰਟੇ ਦੀ ਖਬਰ ਆ ਤੇ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ, ਕਿਉਂਕਿ ਕਹਿਣਾ ਇਹ ਆ ਵਿੱਚ ਕਈ ਚੈਨਲਾਂ ਤੋਂ ਪਹਿਲਾਂ ਵੀ ਵੀਡੀਓ ਹੋ ਗਈ ਆ ਵਾਇਰਲ। ਕੋਈ ਕਹਿੰਦਾ ਜੀ ਅੰਮ੍ਰਿਤਪਾਲ ਬਾਹਰ ਆਉਣਗੇ, ਉਦੋਂ ਪਹਿਲਾਂ ਵਿੱਚ ਕਈ ਵਾਰੀ ਭਗਵੰਤ ਮਾਨ ਦੇ ਅਸਤੀਫੇ ਵੀ ਦਵਾ ਦਿੰਦੇ ਆ ਵੀ ਉਹ ਆਏ ਹੋ ਗਿਆ ਜੀ। ਤਾਂ ਕਿਉਂਕਿ ਚੈਨਲਾਂ ਤੋਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿੰਦੀਆਂ, ਵਿੱਚ ਕੁਝ ਕੁ ਫੇਕ ਵੀ ਹੁੰਦੇ ਆ, ਕਿਸੇ ਨੂੰ ਨਹੀਂ ਖਬਰ ਦਾ ਪਤਾ ਹੁੰਦਾ, ਤਾਂ ਉਹ ਜੀ ਖਬਰ ਸੁਣ ਕੇ ਜਿਵੇਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ। ਗੱਲ ਹੁਣ ਇੰਨੀ ਕਾ ਵੀ ਜਿਵੇਂ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਇਹ ਵਿਵਾਦ ਛਿੜਿਆ ਪਿਆ ਗਾ ਜੋ, ਕਿਉਂਕਿ ਮੈਂਬਰਸ਼ਿਪ ਰੱਦ ਕਰਨ ਦੀ ਗੱਲ ਕਰੀ ਕਰਦੇ ਹੈਗੇ, ਤੇ ਮੈਂਬਰਸ਼ਿਪ ਤਾਂ ਆਪੇ ਰੱਦ ਹੋ ਜਾਣੀ, ਉਹਨੂੰ ਸਮਾਂ ਤਾਂ ਦਿੱਤਾ ਨਹੀਂ ਜਾਂਦਾਗਾ ਗੱਲਬਾਤ ਕਰਨ ਦਾ। ਚਾਰ ਪੰਜ ਵਾਰੀ ਪਟੀਸ਼ਨ ਪਾਤੀ। ਤਾਂ ਬਈ ਗੱਲ ਹੁਣ ਇੰਨੀ ਕਾ, ਜਿਵੇਂ ਉਹਨਾਂ ਦੇ ਵਕੀਲ ਆ ਜਿਹੜੇ, ਉਹਨਾਂ ਦਾ ਕਹਿਣਾ ਵੀ ਇਹ ਆ, ਮੈਂ ਪਹਿਲਾਂ ਵੀਡੀਓ ਵੀ ਜਾਰੀ ਕੀਤੀ ਆ ਇੱਕ ਆਪਣੇ ਚੈਨਲ ਤੋਂ, ਉਹਦੇ ਵਿੱਚ ਕਿਹਾ ਗਿਆ ਅੰਮ੍ਰਿਤਪਾਲ ਦੇ ਜੋ ਵਕੀਲ ਆ ਵੀ ਬਾਰਾਂ ਤਰੀਕ ਨੂੰ ਸੁਣਵਾਈ ਹੋਣੀ ਹੈ। ਐਵੇਂ ਕੋਈ ਫੇਕ ਨਿਊਜ਼ ਪਾਉਣ ਦਾ ਕੋਈ ਫਾਇਦਾ ਨਹੀਂ ਵੀ ਅੰਮ੍ਰਿਤਪਾਲ ਅੱਜ ਆਉਣਗੇ ਬਾਹਰ। ਹੁਣ ਬਾਰਾਂ ਤਰੀਕ ਨੂੰ ਸੁਣਵਾਈ ਹੋਣੀ ਆ, ਉਹਦੇ ਵਿੱਚ ਪਤਾ ਲੱਗੂਗਾ ਵੀ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਨਹੀਂ ਆਉਣਗੇ। ਫੇਕ ਨਿਊਜ਼ ਪਾਉਣ ਦਾ ਕੋਈ ਫਾਇਦਾ ਨਹੀਂ। ਕਈ ਚੈਨਲਾਂ ਤੋਂ ਫੇਕ ਨਿਊਜ਼ ਆਉਂਦੀ ਆ ਵੀ ਅੰਮ੍ਰਿਤਪਾਲ ਬਾਹਰ ਆਉਣਗੇ। ਹੁਣ ਬਾਰਾਂ ਤਰੀਕ ਨੂੰ ਸੁਣਵਾਈ ਹੋਣੀ ਆ, ਉਸ ਦਿਨ ਪਤਾ ਚੱਲੂਗਾ ਵੀ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਨਹੀਂ ਆਉਣਗੇ। ਚਲੋ ਜੀ, ਖਾਸ ਕਰਕੇ ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਜੋ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ। ਧੰਨਵਾਦ।